ਅਪਣਾ ਲਓ ਇਹ 50 ਗੱਲਾਂ, ਬਦਲ ਦੇਣਗੀਆਂ ਤੁਹਾਡੀ ਜ਼ਿੰਦਗੀ। ਦੋਸਤੋ, ਅੱਜ ਜੋ ਗੱਲਾਂ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਹ ਆਪਣੀ ਜ਼ਿੰਦਗੀ ਵਿੱਚ ਅਪਣਾ ਲਈਆਂ ਤਾਂ ਤੁਹਾਡੀ ਕਿਸਮਤ ਬਦਲਦੇ ਦੇਰ ਨਹੀਂ ਲੱਗੇਗੀ ਤੇ ਨਾਲ ਹੀ ਤੁਸੀਂ ਦੇਖੋਗੇ ਕਿ ਤੁਹਾਡੀ ਜ਼ਿੰਦਗੀ 'ਚ ਕਈ ਸਕਾਰਾਤਮਕ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਬਸ ਲੋੜ ਹੈ ਇਹਨਾਂ ਨੂੰ ਅਪਣਾਉਣ ਦੀ। ਕਈ ਵਾਰ ਕਈ ਦੋਸਤ ਇਹਨਾਂ ਚੀਜ਼ਾਂ ਤੇ ਬਹੁਤ ਘੱਟ ਵਿਸ਼ਵਾਸ ਕਰਦੇ ਹਨ ਤੇ ਇਹਨਾਂ ਨੂੰ ਫਾਲਤੂ ਜਾਂ ਵਹਿਮ ਭਰਮ ਕਹਿੰਦੇ ਹਨ। ਪਰ ਦੋਸਤੋ, ਹੁਣ ਤਾਂ ਪੱਛਮੀ ਦੇਸ਼ ਵੀ ਵਾਸਤੂ ਦਾ ਸਹਾਰਾ ਲੈਣ ਲੱਗੇ ਹਨ। ਸਾਡਾ ਵੇਦ ਗ੍ਰੰਥਾਂ ਵਿੱਚ ਗ੍ਰਹਿਾਂ ਦੀ ਚਾਲ ਦਾ ਜ਼ਿਕਰ ਕੀਤਾ ਗਿਆ ਹੈ ਤੇ ਇਹ ਬਹੁਤ ਸਟੀਕ ਜਾਣਕਾਰੀ ਹੁੰਦੀ ਹੈ। ਇਸ ਲਈ ਦੋਸਤੋ, ਤੁਹਾਨੂੰ ਬੇਨਤੀ ਹੈ ਕਿ ਅੱਜ ਦੀ ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ ਤੇ ਜੋ ਗੱਲਾਂ ਅੱਜ ਅਸੀਂ ਦੱਸਣ ਵਾਲੇ ਹਾਂ, ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਵਾਰ ਅਪਣਾ ਕੇ ਜ਼ਰੂਰ ਦੇਖਣਾ, ਤਾਂ ਯਕੀਨੀ ਤੌਰ ਤੇ ਤੁਹਾਨੂੰ ਬਦਲਾਅ ਦੇਖਣ ਨੂੰ ਮਿਲਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ ਤਾਂ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਤੇ ਬਣਿਆ ਰਹੇ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਕਦੇ ਵੀ ਆਪਣਾ ਡਾਇਨਿੰਗ ਟੇਬਲ ਨਹੀਂ ਲਗਾਉਣਾ ਚਾਹੀਦਾ। ਡਾਇਨਿੰਗ ਏਰੀਆ ਤਿਆਰ ਕਰਦੇ ਸਮੇਂ ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਉਹ ਤੁਹਾਡੇ ਮੁੱਖ ਦਰਵਾਜ਼ੇ ਤੋਂ ਸਿੱਧਾ ਦਿਖਾਈ ਨਾ ਦੇਵੇ। ਨੰਬਰ 2, ਉੱਤਰ ਪੂਰਬ ਦਿਸ਼ਾ ਵਿੱਚ ਤੁਲਸੀ ਦਾ ਪੌਦਾ ਨਾ ਲਗਾਓ। ਨੰਬਰ 3, ਘਰ 'ਚ ਰੱਖੀ ਗਈ ਤਿਜੋਰੀ ਜਾਂ ਫਿਰ ਜਿਸ ਵਿੱਚ ਤੁਸੀਂ ਧਨ ਇਕੱਠਾ ਕਰਕੇ ਰੱਖਦੇ ਹੋ, ਉਹ ਹਮੇਸ਼ਾ ਹੀ ਦੱਖਣ ਦਿਸ਼ਾ 'ਚ ਰੱਖਣਾ ਚਾਹੀਦਾ ਹੈ। ਨੰਬਰ 4, ਘਰ 'ਚ ਅਲਮਾਰੀਆਂ ਨੂੰ ਇਸ ਤਰ੍ਹਾਂ ਰੱਖੋ ਕਿ ਜਦ ਵੀ ਉਹਨਾਂ ਦਾ ਦਰਵਾਜ਼ਾ ਖੋਲ੍ਹੋ ਤਾਂ ਉਹ ਉੱਤਰ ਦਿਸ਼ਾ ਵੱਲ ਹੀ ਖੁੱਲ੍ਹੇ। ਨੰਬਰ 5, ਜੇਕਰ ਘਰ ਦੇ ਦਰਵਾਜ਼ੇ ਪੁਰਾਣੇ ਹੋ ਗਏ ਹਨ ਤੇ ਉਹਨਾਂ ਨੂੰ ਖੋਲ੍ਹਣ ਤੇ ਬੰਦ ਕਰਨ ਦੇ ਸਮੇਂ ਆਵਾਜ਼ ਆਉਂਦੀ ਹੈ ਤਾਂ ਇਹ ਚੰਗਾ ਨਹੀਂ ਹੁੰਦਾ। ਇਸ ਲਈ ਉਹਨਾਂ ਨੂੰ ਸਮੇਂ-ਸਮੇਂ ਤੇ ਤੇਲ ਜ਼ਰੂਰ ਦੇਣਾ ਚਾਹੀਦਾ ਹੈ ਜਾਂ ਠੀਕ ਕਰਵਾ ਲੈਣਾ ਚਾਹੀਦਾ ਹੈ। ਨੰਬਰ 6, ਜਦ ਵੀ ਤੁਸੀਂ ਸੌਂਦੇ ਹੋ ਤਾਂ ਤੁਹਾਡਾ ਦਿਮਾਗ ਦੱਖਣ ਦਿਸ਼ਾ ਵਿੱਚ ਤੇ ਪੈਰ ਉੱਤਰ ਦਿਸ਼ਾ ਵਿੱਚ ਹੋਣੇ ਚਾਹੀਦੇ ਹਨ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸਿਹਤ ਚੰਗੀ ਬਣੀ ਰਹੇਗੀ। ਨੰਬਰ 7, ਦੱਖਣ ਪੂਰਬ ਦਿਸ਼ਾ ਅਗਨੀ ਦੀ ਦਿਸ਼ਾ ਹੈ। ਇਸ ਦਿਸ਼ਾ 'ਚ ਹਨੂਮਾਨ ਜੀ ਦੀ ਮੂਰਤੀ ਸਥਾਪਿਤ ਨਹੀਂ ਕੀਤੀ ਜਾਂਦੀ। ਜੇਕਰ ਘਰ 'ਚ ਇਸ ਦਿਸ਼ਾ 'ਚ ਹਨੂਮਾਨ ਜੀ ਦੀ ਮੂਰਤੀ ਹੋਵੇ ਤਾਂ ਉਸ ਦੀ ਜਗ੍ਹਾ ਬਦਲ ਦੇਣੀ ਚਾਹੀਦੀ ਹੈ।
ਨੰਬਰ 8, ਘਰ ਦੀ ਉੱਤਰ ਪੂਰਬ ਦਿਸ਼ਾ ਨੂੰ ਜਿੰਨਾ ਹੋ ਸਕੇ ਓਨਾ ਖੁੱਲ੍ਹਾ ਛੱਡ ਦਿਓ। ਇਸ ਦਿਸ਼ਾ 'ਚ ਜ਼ਿਆਦਾ ਕੰਸਟਰਕਸ਼ਨ ਨਹੀਂ ਕਰਨਾ ਚਾਹੀਦਾ। ਨੰਬਰ 9, ਬੈਡਰੂਮ ਵਿੱਚ ਬੈੱਡ ਰੱਖਦੇ ਸਮੇਂ ਇਹ ਜ਼ਰੂਰ ਧਿਆਨ ਰੱਖੋ ਕਿ ਤੁਹਾਡੇ ਬੈੱਡ ਦੇ ਉੱਪਰ ਕੋਈ ਵੀ ਬੀਮ ਨਾ ਪਵੇ, ਕਿਉਂਕਿ ਇਹ ਨਕਾਰਾਤਮਕ ਊਰਜਾ ਨੂੰ ਵਧਾਉਂਦਾ ਹੈ। ਇਸ ਲਈ ਬੈੱਡ ਨੂੰ ਬੀਮ ਦੇ ਥੱਲੇ ਰੱਖਣ ਤੋਂ ਬਚੋ। ਨੰਬਰ 10, ਘਰ ਦੀ ਉੱਤਰ ਪੂਰਬ ਦਿਸ਼ਾ ਨੂੰ ਹਮੇਸ਼ਾ ਸਾਫ਼ ਰੱਖਣਾ ਚਾਹੀਦਾ ਹੈ। ਜੇਕਰ ਇਸ ਦਿਸ਼ਾ ਵਿੱਚ ਗੰਦਗੀ ਹੋਵੇਗੀ ਤਾਂ ਘਰ ਦੇ ਮੁਖੀਆ ਦੀ ਸਿਹਤ ਪ੍ਰਭਾਵਿਤ ਹੋ ਸਕਦੀ ਹੈ। ਨੰਬਰ 11, ਘਰ ਦੇ ਟਾਇਲਟ ਤੇ ਬਾਥਰੂਮ ਦਾ ਇਸਤੇਮਾਲ ਕਰਦੇ ਸਮੇਂ ਉਹਨਾਂ ਦੇ ਦਰਵਾਜ਼ਿਆਂ ਨੂੰ ਬੰਦ ਰੱਖੋ। ਬਾਥਰੂਮ ਦਾ ਦਰਵਾਜ਼ਾ ਖੁੱਲ੍ਹਾ ਛੱਡਣ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ। ਨੰਬਰ 12, ਘਰ ਦੇ ਹਾਲ, ਡਾਇਨਿੰਗ ਰੂਮ ਜਾਂ ਲਿਵਿੰਗ ਰੂਮ 'ਚ ਚੜ੍ਹਦੇ ਸੂਰਜ ਦੀਆਂ ਪੇਂਟਿੰਗ ਜਾਂ ਫੋਟੋ ਜ਼ਰੂਰ ਲਗਾਓ। ਇਸ ਤਸਵੀਰ ਦੇ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਨੰਬਰ 13, ਸਾਫ਼ ਸਫਾਈ ਵਿੱਚ ਇਸਤੇਮਾਲ ਹੋਣ ਵਾਲੇ ਸਾਰੇ ਉਪਕਰਨ ਜਿਵੇਂ ਝਾੜੂ, ਪੋਚਾ ਵਗੈਰਾ ਘਰ ਦੀ ਰਸੋਈ ਵਿੱਚ ਕਦੇ ਨਹੀਂ ਰੱਖਣੇ ਚਾਹੀਦੇ। ਨੰਬਰ 14, ਰਸੋਈ ਘਰ 'ਚ ਸ਼ੀਸ਼ਾ ਜਾਂ ਉਸਦੀ ਦੀਵਾਰ ਤੇ ਸ਼ੀਸ਼ਾ ਨਹੀਂ ਲਟਕਾਉਣਾ ਚਾਹੀਦਾ। ਰਸੋਈ 'ਚ ਸ਼ੀਸ਼ਾ ਲਗਾਉਣਾ ਸ਼ੁਭ ਨਹੀਂ ਮੰਨਿਆ ਜਾਂਦਾ। ਨੰਬਰ 15, ਉੱਤਰ ਪੱਛਮ ਜਾਂ ਦੱਖਣ ਪੂਰਬ ਦਿਸ਼ਾ 'ਚ ਘਰ ਦੇ ਟੈਲੀਫੋਨ ਨੂੰ ਰੱਖਣਾ ਚਾਹੀਦਾ ਹੈ, ਪਰ ਇਹ ਧਿਆਨ ਰਹੇ ਕਿ ਕਦੇ ਵੀ ਟੈਲੀਫੋਨ ਉੱਤਰ ਪੂਰਬ ਜਾਂ ਦੱਖਣ ਪੱਛਮ 'ਚ ਨਾ ਹੋਵੇ। ਨੰਬਰ 16, ਪੂਜਾ ਘਰ ਤੇ ਬਾਥਰੂਮ ਦੀ ਜਗ੍ਹਾ ਨੇੜੇ ਨੇੜੇ ਨਹੀਂ ਹੋਣੀ ਚਾਹੀਦੀ। ਜੇਕਰ ਇਸ ਤਰ੍ਹਾਂ ਹੈ ਤਾਂ ਪੂਜਾ ਘਰ ਦੀ ਜਗ੍ਹਾ ਬਦਲ ਲਓ। ਨੰਬਰ 17, ਪੂਜਾ ਘਰ ਵਿੱਚ ਸ਼ਾਮ ਦੇ ਸਮੇਂ ਧੂਪ ਜਾਂ ਅਗਰਬੱਤੀ ਜਗਾਉਣ ਨਾਲ ਪੂਰੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ। ਨੰਬਰ 18, ਭਗਵਾਨ ਨੂੰ ਯਾਦ ਕਰਦੇ ਸਮੇਂ ਜਾਂ ਉਸ ਦੀ ਪੂਜਾ ਕਰਦੇ ਸਮੇਂ ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਆਪਣਾ ਮੂੰਹ ਉੱਤਰ ਪੂਰਬ ਦਿਸ਼ਾ ਵੱਲ ਹੀ ਕਰੋ। ਨੰਬਰ 19, ਘਰ ਦੇ ਲਿਵਿੰਗ ਰੂਮ ਦੇ ਈਸ਼ਾਨ ਕੋਣ 'ਚ ਫਿਸ਼ ਐਕੁਏਰੀਅਮ ਰੱਖਣਾ ਚਾਹੀਦਾ ਹੈ, ਜਿਸ ਵਿੱਚ ਤੁਸੀਂ 9 ਸੁਨਹਿਰੀ ਗੋਲਡ ਫਿਸ਼ ਤੇ ਇੱਕ ਬਲੈਕ ਗੋਲਡ ਫਿਸ਼ ਰੱਖੋ। ਇਹ ਘਰ 'ਚ ਸੁੱਖ ਖੁਸ਼ਹਾਲੀ ਬਣਾਏ ਰੱਖਦੇ ਹਨ। ਨੰਬਰ 20, ਤੁਹਾਡੇ ਬੈਡਰੂਮ ਵਿੱਚ ਕਦੇ ਵੀ ਕੋਈ ਪਾਣੀ ਵਾਲੀ ਚੀਜ਼ ਜਿਵੇਂ ਕਿ ਕੋਈ ਵਾਟਰਫਾਲ ਦੀ ਸੀਨਰੀ ਜਾਂ ਫਿਰ ਪੌਦਾ ਨਾ ਲਗਾਓ। ਜੇਕਰ ਇਸ ਤਰ੍ਹਾਂ ਦਾ ਹੈ ਤਾਂ ਉਸ ਨੂੰ ਉੱਥੋਂ ਇਸੇ ਸਮਾਂ ਹਟਾ ਦਿਓ।
ਨੰਬਰ 21, ਘਰ 'ਚ ਕੰਪਿਊਟਰ ਜਾਂ ਟੀਵੀ ਹਮੇਸ਼ਾ ਲਿਵਿੰਗ ਰੂਮ ਜਾਂ ਸਟੱਡੀ ਰੂਮ 'ਚ ਰੱਖੋ। ਕੰਪਿਊਟਰ ਜਾਂ ਟੀਵੀ ਨੂੰ ਦੱਖਣ ਪੂਰਬ ਵਿੱਚ ਰੱਖੋਗੇ ਤਾਂ ਇਹ ਹੋਰ ਵੀ ਸ਼ੁਭ ਰਹੇਗਾ। ਨੰਬਰ 22, ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਘਰ ਦੇ ਮੇਨ ਦਰਵਾਜ਼ੇ ਤੇ ਰੋਸ਼ਨੀ ਦੀ ਕੋਈ ਕਮੀ ਨਹੀਂ ਹੋਣੀ ਚਾਹੀਦੀ। ਮੁੱਖ ਦਰਵਾਜ਼ੇ ਤੇ ਵੱਡੀਆਂ ਲਾਈਟਾਂ ਲਗਾਓ ਤਾਂ ਜੋ ਰੋਸ਼ਨੀ ਰਹਿ ਸਕੇ। ਨੰਬਰ 23, ਧਨ ਦੀ ਕਮੀ ਨੂੰ ਦੂਰ ਕਰਨ ਲਈ ਇੱਕ ਭਾਂਡੇ ਵਿੱਚ ਸਾਬਤ ਨਮਕ ਲਓ ਤੇ ਇਸ ਨੂੰ ਈਸ਼ਾਨ ਕੋਣ ਵਿੱਚ ਰੱਖੋ ਤੇ ਸਮੇਂ-ਸਮੇਂ ਤੇ ਇਸ ਨਮਕ ਨੂੰ ਬਦਲਦੇ ਰਹੋ। ਨੰਬਰ 24, ਦੱਖਣ ਪੱਛਮ ਦਿਸ਼ਾ 'ਚ ਤੁਸੀਂ ਆਪਣੇ ਬੈੱਡ ਤੇ ਅਲਮਾਰੀਆਂ ਨੂੰ ਰੱਖੋ। ਇਹ ਧਿਆਨ ਰੱਖੋ ਕਿ ਉੱਤਰ ਤੇ ਪੂਰਬ ਦਿਸ਼ਾ 'ਚ ਦੀਵਾਰਾਂ ਤੇ ਕੋਈ ਵੀ ਚੀਜ਼ ਸੈੱਟ ਨਾ ਕੀਤੀ ਜਾਵੇ। ਨੰਬਰ 25, ਕੁਬੇਰ ਦਿਸ਼ਾ ਭਾਵ ਉੱਤਰ ਦਿਸ਼ਾ 'ਚ ਆਪਣੇ ਵਿਆਹ ਦੀ ਫੋਟੋ ਲਗਾਉਣੀ ਚਾਹੀਦੀ ਹੈ। ਨੰਬਰ 26, ਆਪਣੀ ਕਾਰਜ ਸਮਰੱਥਾ ਨੂੰ ਵਧਾਉਣ ਲਈ ਸੌਂਦੇ ਸਮੇਂ ਆਪਣੇ ਸਿਰ ਦੇ ਨੇੜੇ ਇੱਕ ਤਾਂਬੇ ਦੇ ਭਾਂਡੇ 'ਚ ਪਾਣੀ ਭਰ ਕੇ ਰੱਖੋ। ਇਸ ਨਾਲ ਤੁਹਾਨੂੰ ਸਕਾਰਾਤਮਕ ਊਰਜਾ ਮਿਲੇਗੀ। ਨੰਬਰ 27, ਪੂਰਬ ਦਿਸ਼ਾ ਵਿੱਚ ਕੈਲੰਡਰ ਲਗਾਉਣ ਨਾਲ ਤੁਹਾਡੀ ਜ਼ਿੰਦਗੀ ਵਿੱਚ ਤਰੱਕੀ ਆਵੇਗੀ। ਪੂਰਬ ਦਿਸ਼ਾ ਸੂਰਜ ਦੇਵ ਦੀ ਦਿਸ਼ਾ ਹੈ, ਜੋ ਤੁਹਾਨੂੰ ਸਾਰਾ ਸਾਲ ਊਰਜਾ ਪ੍ਰਦਾਨ ਕਰੇਗੀ। ਨੰਬਰ 28, ਘਰ ਦੇ ਸਾਰੇ ਕੋਨਿਆਂ 'ਚ ਰੋਸ਼ਨੀ ਸਹੀ ਮਾਤਰਾ ਵਿੱਚ ਹੋਣੀ ਚਾਹੀਦੀ ਹੈ। ਸਾਰੇ ਕੋਨਿਆਂ ਨੂੰ ਲੈਂਪ ਜਾਂ ਮੋਮਬੱਤੀਆਂ ਨਾਲ ਸਜਾਇਆ ਜਾ ਸਕਦਾ ਹੈ। ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਕੋਨੇ 'ਚ ਕਦੇ ਕਿਸੇ ਤਰ੍ਹਾਂ ਦੀ ਗੰਦਗੀ ਨਾ ਹੋਵੇ। ਨੰਬਰ 29, ਘਰ 'ਚ ਕਦੇ ਵੀ ਕਿਸੇ ਵੀ ਦੀਵਾਰ ਤੇ ਕੋਈ ਵੀ ਇਹੋ ਜਿਹੀ ਫੋਟੋ ਨਾ ਲਗਾਓ ਜੋ ਨਕਾਰਾਤਮਕ ਊਰਜਾ ਨੂੰ ਸੱਦਾ ਦਿੰਦੀ ਹੋਵੇ। ਹਰਿਆਲੀ ਵਾਲੀਆਂ ਤਸਵੀਰਾਂ ਲਗਾਉਣੀਆਂ ਲਾਭਦਾਇਕ ਹੋਣਗੀਆਂ। ਘਰ 'ਚ ਬੱਚਿਆਂ ਦਾ ਬੈਡਰੂਮ ਕਦੇ ਵੀ ਉੱਤਰ ਪੱਛਮ ਵਿੱਚ ਨਹੀਂ ਹੋਣਾ ਚਾਹੀਦਾ। ਨੰਬਰ 31, ਘਰ 'ਚ ਕਦੇ ਵੀ ਰਸੋਈ ਘਰ ਨੂੰ ਦੱਖਣ ਪੂਰਬ ਦਿਸ਼ਾ 'ਚ ਨਹੀਂ ਬਣਾਉਣਾ ਚਾਹੀਦਾ। ਇਸ ਲਈ ਘਰ ਦੀ ਸ਼ਾਂਤੀ ਭੰਗ ਹੁੰਦੀ ਹੈ। ਨੰਬਰ 32, ਬਾਥਰੂਮ ਬਣਾਉਂਦੇ ਸਮੇਂ ਇਹ ਧਿਆਨ ਰੱਖੋ ਕਿ ਉਹ ਦੱਖਣ ਦਿਸ਼ਾ 'ਚ ਨਾ ਬਣਾਇਆ ਜਾਵੇ। ਨੰਬਰ 33, ਘਰ ਦੀਆਂ ਖਿੜਕੀਆਂ ਤੇ ਦਰਵਾਜ਼ੇ ਪੂਰਬ ਜਾਂ ਉੱਤਰ ਦਿਸ਼ਾ ਵਿੱਚ ਨਹੀਂ ਹੋਣੇ ਚਾਹੀਦੇ।
ਨੰਬਰ 34, ਘਰ ਦੇ ਬਜ਼ੁਰਗਾਂ ਦੀ ਕੋਈ ਵੀ ਤਸਵੀਰ ਕਦੇ ਵੀ ਪੂਜਾ ਘਰ 'ਚ ਨਹੀਂ ਲਗਾਉਣੀ ਚਾਹੀਦੀ। ਉਹਨਾਂ ਦੀ ਤਸਵੀਰ ਹਮੇਸ਼ਾ ਦੱਖਣ ਦਿਸ਼ਾ ਵਿੱਚ ਲਗਾਓ। ਨੰਬਰ 35, ਭੋਜਨ ਕਰਨ ਤੋਂ ਬਾਅਦ ਜੂਠੇ ਭਾਂਡਿਆਂ ਨੂੰ ਜ਼ਿਆਦਾ ਦੇਰ ਤੱਕ ਸਿੰਕ ਵਿੱਚ ਨਾ ਰੱਖੋ। ਇਸ ਨਾਲ ਘਰ ਵਿੱਚ ਗਰੀਬੀ ਆਉਂਦੀ ਹੈ ਤੇ ਕਲੇਸ਼ ਵੱਧਦਾ ਹੈ। ਨੰਬਰ 36, ਘਰ ਬਣਾਉਂਦੇ ਸਮੇਂ ਇਹ ਧਿਆਨ ਰੱਖੋ ਕਿ ਘਰ 'ਚ ਕੋਈ ਵੀ ਤਿੰਨ ਦਰਵਾਜ਼ੇ ਇੱਕ ਹੀ ਸੇਧ ਵਿੱਚ ਨਾ ਹੋਣ। ਨੰਬਰ 37, ਘਰ ਦਾ ਮੇਨ ਦਰਵਾਜ਼ਾ ਕਦੇ ਵੀ ਘਰ ਦੇ ਠੀਕ ਵਿੱਚ ਵਿਚਾਲੇ ਨਹੀਂ ਬਣਾਉਣਾ ਚਾਹੀਦਾ। ਨੰਬਰ 38, ਪੂਰਬ ਜਾਂ ਉੱਤਰ ਦਿਸ਼ਾ 'ਚ ਘਰ ਦਾ ਮੇਨ ਦਰਵਾਜ਼ਾ ਬਣਾਉਣਾ ਹੀ ਚੰਗਾ ਮੰਨਿਆ ਜਾਂਦਾ ਹੈ। ਨੰਬਰ 39, ਆਪਣੇ ਈਸ਼ਟ ਦੇਵ ਜਾਂ ਦੇਵਤਾ ਨੂੰ ਰੋਜ਼ ਯਾਦ ਕਰੋ। ਨੰਬਰ 40, ਘਰ 'ਚ ਕਿਸੇ ਵੀ ਜਗ੍ਹਾ ਤੇ ਕੰਡੇਦਾਰ ਪੌਦੇ ਕਦੇ ਵੀ ਨਹੀਂ ਲਗਾਉਣੇ ਚਾਹੀਦੇ। ਨੰਬਰ 41, ਘਰ ਦੇ ਵਿਹੜੇ ਵਿੱਚ ਹਮੇਸ਼ਾ ਖੁਸ਼ਬੂਦਾਰ ਫੁੱਲ ਤੇ ਪੌਦੇ ਲਗਾਉਣੇ ਚਾਹੀਦੇ ਹਨ। ਨੰਬਰ 42, ਘਰ ਦੇ ਮੇਨ ਦਰਵਾਜ਼ੇ ਤੇ ਕੋਈ ਵੀ ਮੰਗਲਿਕ ਚਿੰਨ੍ਹ ਜਿਵੇਂ ਕਿ ਸਵਾਸਤਿਕ ਨੂੰ ਸਿੰਦੂਰ ਨਾਲ ਬਣਾਓ। ਨੰਬਰ 43, ਘਰ ਦੇ ਮੇਨ ਦਰਵਾਜ਼ੇ ਤੇ ਤੁਸੀਂ ਗਣੇਸ਼ ਜੀ ਦੀ ਮੂਰਤੀ, ਧਨ ਦੀ ਦੇਵੀ ਲਕਸ਼ਮੀ ਜੀ ਦੀ ਮੂਰਤੀ ਰੱਖ ਸਕਦੇ ਹੋ। ਨੰਬਰ 44, ਮੇਨ ਦਰਵਾਜ਼ਾ ਬਣਾਉਂਦੇ ਸਮੇਂ ਇਹ ਧਿਆਨ ਰੱਖੋ ਕਿ ਉਸ ਦੀ ਲੰਬਾਈ ਚੌੜਾਈ ਤੋਂ ਦੁੱਗਣੀ ਹੋਣੀ ਚਾਹੀਦੀ ਹੈ। ਨੰਬਰ 45, ਘਰ ਦੇ ਮੇਨ ਦਰਵਾਜ਼ੇ ਦੇ ਸਾਹਮਣੇ ਪਾਣੀ ਹੋਣਾ ਸ਼ੁਭ ਨਹੀਂ ਮੰਨਿਆ ਜਾਂਦਾ। ਨੰਬਰ 46, ਘਰ 'ਚ ਪੇਂਟ ਕਰਵਾਉਂਦੇ ਸਮੇਂ ਇਹ ਧਿਆਨ ਰੱਖੋ ਕਿ ਘਰ ਦੀਆਂ ਖਿੜਕੀਆਂ ਤੇ ਦਰਵਾਜ਼ਿਆਂ ਨੂੰ ਕਾਲਾ ਰੰਗ ਕਦੇ ਵੀ ਨਾ ਕਰਵਾਓ। ਨੰਬਰ 47, ਘਰ ਦੇ ਕਿਸੇ ਵੀ ਕੋਨੇ 'ਚ ਜਿਵੇਂ ਦੀਵਾਰ, ਛੱਤ ਜਾਂ ਕੋਨੇ ਵਿੱਚ ਦਰਾਰ ਹੋਵੇ ਤਾਂ ਉਸਨੂੰ ਉਸੇ ਵੇਲੇ ਠੀਕ ਕਰਵਾ ਲਵੋ। ਨੰਬਰ 48, ਘਰ ਦੇ ਮੇਨ ਦਰਵਾਜ਼ੇ ਦੇ ਸਾਹਮਣੇ ਮੰਦਰ ਵੀ ਨਹੀਂ ਹੋਣਾ ਚਾਹੀਦਾ। ਇਹ ਵਾਸਤੂ ਦੇ ਅਨੁਸਾਰ ਸ਼ੁਭ ਨਹੀਂ ਮੰਨਿਆ ਜਾਂਦਾ। ਨੰਬਰ 49, ਘਰ ਦੇ ਕਿਸੇ ਵੀ ਕੋਨੇ ਵਿੱਚ ਬੰਦ ਪਈ ਹੋਈ ਘੜੀ ਨਾ ਲਗਾਓ। ਟੁੱਟੇ ਹੋਏ ਕੱਚ ਦੀਆਂ ਚੀਜ਼ਾਂ ਨੂੰ ਵੀ ਘਰੋਂ ਬਾਹਰ ਕੱਢ ਦੇਣਾ ਚਾਹੀਦਾ ਹੈ।
ਨੰਬਰ 50, ਸੌਣ ਵਾਲੇ ਕਮਰੇ 'ਚ ਆਪਣੇ ਬੈੱਡ ਦੇ ਠੀਕ ਸਾਹਮਣੇ ਕਦੇ ਵੀ ਡਰੈਸਿੰਗ ਟੇਬਲ ਨਾ ਲਗਾਓ। ਦੋਸਤੋ, ਇਹ ਤਮਾਮ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਵਾਸਤੂ ਦੇ ਉਪਾਇਆਂ ਨੂੰ ਆਪਣੇ ਧਰਮ ਤੇ ਆਸਥਾ ਤੇ ਹੀ ਅਪਣਾਓ। ਇਸ ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।